ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਮਾਫ ਕਰਨਾ, ਗੱਲਾਂ ਬਹੁਤ ਕੌੜੀਆਂ ਹਨ, ਇਕੱਲੇ ਬੈਠ ਕੇ ਸੁਣਨਾ। ਇਸਤਰੀ ਉਹ ਸਬਜੈਕਟ ਹੈ ਜੋ ਪੁਰਸ਼ ਸਾਰੀ ਉਮਰ ਵੀ ਪੜ੍ਹੇ ਤਾਂ ਵੀ ਪਾਸ ਹੋਣ ਵਾਲੇ ਨੰਬਰਾਂ ਤੋਂ ਜ਼ਿਆਦਾ ਨਹੀਂ ਲੈ ਸਕਦਾ। ਜ਼ਿੰਦਗੀ ਦਾ ਇੱਕ ਸੱਚ, ਇਸਤਰੀ ਦਾ ਪਲ-ਪਲ ਅਪਮਾਨ ਕਰਨ ਨਾਲ ਪੁਰਸ਼ ਦੀ ਕਿਸਮਤ ਤੋਂ ਲਕਸ਼ਮੀ ਕੋਹਾਂ ਦੂਰ ਚਲੀ ਜਾਂਦੀ ਹੈ। ਕਿਸੇ ਵੀ ਲੜਕੀ ਲਈ ਉਹ ਸ਼ਬਦ ਨਾ ਕਹੋ ਜੋ ਤੁਸੀਂ ਆਪਣੀ ਭੈਣ ਜਾਂ ਬੇਟੀ ਲਈ ਨਹੀਂ ਸੁਣ ਸਕਦੇ। ਇੱਕ ਚੰਗਾ ਪਤੀ ਆਪਣੀ ਪਤਨੀ ਦੇ ਹੰਝੂ ਪੂੰਝਦਾ ਹੈ, ਪਰ ਇੱਕ ਸ਼੍ਰੇਸ਼ਠ ਪਤੀ ਉਸ ਦੇ ਰੋਣ ਦਾ ਕਾਰਨ ਹੀ ਖਤਮ ਕਰ ਦਿੰਦਾ ਹੈ। ਨਾਰੀ ਤਦ ਤੱਕ ਪਿਆਰੀ ਲੱਗੇ ਜਦੋਂ ਤੱਕ ਉਹ ਬੇਚਾਰੀ ਲੱਗੇ। ਖੋਲ੍ਹੇ ਜ਼ੁਬਾਨ 'ਚ ਜਦੋਂ ਆਪਣੇ ਹੱਕ ਲਈ ਤਾਂ ਤੇਜ਼ ਧਾਰ ਵਾਲੀ ਆਰੀ ਲੱਗੇ, ਇਹ ਕੌੜਾ ਸੱਚ ਹੈ। ਇਸਤਰੀ ਵਿਰੁੱਧ ਖੜ੍ਹਾ ਪੁਰਸ਼ ਜਦੋਂ ਸਾਰੇ ਦਾਅ ਪੇਚ ਹਾਰਨ ਲੱਗਦਾ ਹੈ ਤਦ ਉਹ ਇਸਤਰੀ ਦੇ ਚਰਿੱਤਰ ਤੇ ਉਂਗਲੀ ਚੁੱਕਦਾ ਹੈ। ਗਲੇ ਦਾ ਮੰਗਲ ਸੂਤਰ ਤੇ ਮਾਂਗ ਦਾ ਸਿੰਦੂਰ ਸਿਰਫ ਵਿਆਹੁਤਾ ਹੋਣ ਦਾ ਸਬੂਤ ਹੈ, ਵਿਆਹ ਤੋਂ ਬਾਅਦ ਖੁਸ਼ੀ ਦਾ ਨਹੀਂ। ਇਸਤਰੀ ਸਰਲ ਭਾਸ਼ਾ 'ਚ ਕਹਾਂ ਤਾਂ ਅਗਰਬੱਤੀ, ਜਿਸ ਵਿੱਚ ਅੱਗ ਵੀ ਹੈ, ਸਬਰ ਵੀ ਹੈ, ਸਹਿਣਸ਼ੀਲਤਾ ਵੀ ਹੈ ਤੇ ਆਪਣੇ ਆਪ ਨਾਲ ਪਰਿਵਾਰ ਨੂੰ ਸੁਗੰਧਿਤ ਕਰਨ ਦੀ ਤਾਕਤ ਹੈ। ਜਦੋਂ ਬੇਟੀ ਜੀਨ ਪਾਵੇ ਤਾਂ ਉਸ ਦੀ ਸੋਚ ਨਵੀਂ ਹੈ ਤੇ ਜਦੋਂ ਬਹੂ ਪਾਵੇ ਤਾਂ ਪਰੰਪਰਾ ਦਾ ਅਪਮਾਨ ਕਰ ਰਹੀ ਹੈ। ਲੋਕ ਚਿਹਰੇ ਨੂੰ ਸਾਫ਼ ਰੱਖਦੇ ਹਨ ਜਿਸ ਤੇ ਲੋਕਾਂ ਦੀ ਨਜ਼ਰ ਹੁੰਦੀ ਹੈ, ਪਰ ਦਿਲ ਅਤੇ ਕਰਮ ਸਾਫ਼ ਨਹੀਂ ਰੱਖਦੇ ਜਿਸ ਤੇ ਭਗਵਾਨ ਦੀ ਨਜ਼ਰ ਹੁੰਦੀ ਹੈ। ਜੇਕਰ ਸਹਿਨ ਕਰਨ ਦੀ ਹਿੰਮਤ ਰੱਖਦੀ ਹੈ ਤਾਂ ਤਬਾਹ ਕਰਨ ਦਾ ਹੌਸਲਾ ਵੀ ਰੱਖਦੀ ਹੈ। ਜਿਸ ਵਿਅਕਤੀ 'ਚ ਨਾਰੀ ਦਾ ਆਦਰ ਕਰਨ ਦਾ ਗੁਣ ਨਹੀਂ, ਉਹ ਵਿਅਕਤੀ ਮਹਾਗੁਣੀ ਮਹਾਗਿਆਨੀ ਹੋ ਕੇ ਵੀ ਮਹਾਮੂਰਖ ਹੀ ਅਖਵਾਵੇਗਾ। ਕੌੜਾ ਹੈ ਪਰ ਸੱਚ ਹੈ। ਗਲਤੀਆਂ ਬਹੂ ਬੇਟੀ ਦੋਵਾਂ ਤੋਂ ਹੁੰਦੀਆਂ ਹਨ। ਬੇਟੀ ਦੀ ਛੁਪ ਜਾਂਦੀ ਹੈ, ਬਹੂ ਦੀ ਛਪ ਜਾਂਦੀ ਹੈ। ਜੇਕਰ ਔਰਤਾਂ ਬਰਦਾਸ਼ਤ ਕਰਨਾ ਛੱਡ ਦੇਣ ਤਾਂ ਦੁਨੀਆ ਦੇ ਅੱਧੇ ਤੋਂ ਜ਼ਿਆਦਾ ਘਰ ਬਰਬਾਦ ਹੋ ਜਾਣ।
ਆਪਣੀ ਬਹੂ ਦੀ ਬੁਰਾਈ ਆਂਢ ਗੁਆਂਢ 'ਚ ਨਾ ਕਰੋ। ਜਦੋਂ ਤੁਸੀਂ ਬਿਸਤਰ ਫੜ ਲਓਗੇ ਤਾਂ ਗੁਆਂਢ ਦੀ ਬਹੂ ਨਹੀਂ, ਖੁਦ ਦੀ ਬਹੂ ਹੀ ਤੁਹਾਡੀ ਸੇਵਾ ਕਰੇਗੀ। ਕਰਮਾਂ ਦਾ ਥੱਪੜ ਇੰਨਾ ਭਾਰੀ ਤੇ ਭਿਆਨਕ ਹੁੰਦਾ ਹੈ ਕਿ ਸਾਡਾ ਜਮ੍ਹਾਂ ਹੋਇਆ ਪੁੰਨ ਕਦੋਂ ਖਤਮ ਹੋ ਜਾਵੇ, ਪਤਾ ਵੀ ਨਹੀਂ ਲੱਗਦਾ। ਪੁੰਨ ਖਤਮ ਹੋਣ ਤੇ ਸਮਰੱਥ ਰਾਜਾ ਨੂੰ ਵੀ ਭੀਖ ਮੰਗਣੀ ਪੈਂਦੀ ਹੈ। ਜਿਸ ਲਈ ਕਦੇ ਕਿਸੇ ਨਾਲ ਧੋਖਾ ਕਰਕੇ ਕਿਸੇ ਦੀ ਆਤਮਾ ਨੂੰ ਦੁਖੀ ਨਾ ਕਰੋ। ਸਭ ਕੁਝ ਮਹਿੰਗਾ ਹੋ ਗਿਆ ਹੈ, ਪਰ ਮਾਚਿਸ ਅੱਜ ਵੀ 1 ਰੁਪਏ ਤੇ ਰੁਕੀ ਹੋਈ ਹੈ। ਯਾਦ ਰੱਖੋ, ਅੱਗ ਲਗਾਉਣ ਵਾਲਿਆਂ ਦੀ ਕੀਮਤ ਕਦੇ ਨਹੀਂ ਵੱਧਦੀ। ਕੁਝ ਲੋਕ ਚੱਪਲ ਵਰਗੇ ਹੁੰਦੇ ਹਨ, ਸਾਥ ਤਾਂ ਦਿੰਦੇ ਹਨ ਪਰ ਪਿੱਛੋਂ ਕੀਚੜ ਉਛਾਲਦੇ ਰਹਿੰਦੇ ਹਨ। ਕਲਯੁਗ ਦੀ ਦੁਨੀਆ ਹੈ ਸਾਹਿਬ, ਕਦਰ ਉਸ ਦੀ ਨਹੀਂ ਹੁੰਦੀ ਜੋ ਸੱਚ 'ਚ ਰਿਸ਼ਤੇ ਨਿਭਾਉਂਦਾ ਹੈ, ਕਦਰ ਉਸ ਦੀ ਹੁੰਦੀ ਹੈ ਜੋ ਸਭ ਤੋਂ ਜ਼ਿਆਦਾ ਦਿਖਾਵਾ ਕਰਦਾ ਹੈ। ਕੋਇਲ ਦੀ ਸੁੰਦਰਤਾ ਉਸ ਦੀ ਆਵਾਜ਼ 'ਚ ਹੈ। ਇੱਕ ਇਸਤਰੀ ਦੀ ਸੁੰਦਰਤਾ ਉਸ ਦੇ ਆਪਣੇ ਪਰਿਵਾਰ ਪ੍ਰਤੀ ਸਮਰਪਣ 'ਚ ਹੈ। ਇੱਕ ਬਦਸੂਰਤ ਆਦਮੀ ਦੀ ਪੀੜ ਉਸ ਦੇ ਜ਼ਖਮ 'ਚ ਹੈ ਤੇ ਇੱਕ ਤਪਸਵੀ ਦੀ ਸੁੰਦਰਤਾ ਉਸ ਦੇ ਮਾਫ਼ ਕਰਨ 'ਚ ਹੈ। ਅੱਖਾਂ ਤੋਂ ਅੰਨ੍ਹੇ ਨੂੰ ਦੁਨੀਆ ਨਹੀਂ ਦਿਸਦੀ, ਕੰਮ ਦੇ ਅੰਨ੍ਹੇ ਨੂੰ ਵਿਵੇਕ ਨਹੀਂ ਦਿਸਦਾ, ਹੰਕਾਰ 'ਚ ਅੰਨ੍ਹੇ ਨੂੰ ਆਪਣੇ ਤੋਂ ਸ਼੍ਰੇਸ਼ਠ ਨਹੀਂ ਦਿਸਦਾ ਤੇ ਸਵਾਰਥੀ ਨੂੰ ਕਿਤੇ ਵੀ ਦੋਸ਼ ਨਹੀਂ ਦਿਸਦਾ। ਰੂਪ ਤੇ ਜਵਾਨੀ ਨਾਲ ਸੰਪੰਨ ਤੇ ਉੱਚ ਵੰਸ਼ 'ਚ ਜਨਮ ਲੈਣ ਵਾਲਾ ਵਿਅਕਤੀ ਵੀ ਜੇਕਰ ਵਿੱਦਿਆਹੀਨ ਰਹਿੰਦਾ ਹੈ ਤਾਂ ਉਹ ਬਿਨਾਂ ਸੁਗੰਧ ਦੇ ਫੁੱਲ ਵਾਂਗ ਸ਼ੋਭਾ ਨਹੀਂ ਪਾਉਂਦਾ। ਘਰ ਦੇ ਝਗੜੇ, ਕੀਤਾ ਹੋਇਆ ਪਰਉਪਕਾਰ, ਬੇਇੱਜ਼ਤੀ ਤੇ ਪਤਨੀ ਨਾਲ ਹੋਣ ਵਾਲੀਆਂ ਵਿਅਕਤੀਗਤ ਗੱਲਾਂ ਕਿਸੇ ਅਣਜਾਣ ਨੂੰ ਕਦੇ ਨਾ ਦੱਸੋ। ਭੀੜ 'ਚ ਸਾਰੇ ਲੋਕ ਚੰਗੇ ਨਹੀਂ ਹੁੰਦੇ ਤੇ ਚੰਗੇ ਲੋਕਾਂ ਦੀ ਕਦੇ ਭੀੜ ਨਹੀਂ ਹੁੰਦੀ। ਸਭ ਤੋਂ ਵੱਡਾ ਗੁਰੂ ਮੰਤਰ ਹੈ ਕਿ ਕਦੇ ਵੀ ਆਪਣੇ ਰਾਜ਼ ਦੂਜਿਆਂ ਨੂੰ ਨਾ ਦੱਸੋ, ਇਹ ਤੁਹਾਨੂੰ ਬਰਬਾਦ ਕਰ ਦੇਵੇਗਾ। ਜੰਗਲ ਦੀ ਅੱਗ ਚੰਦਨ ਦੀ ਲੱਕੜ ਨੂੰ ਵੀ ਸਾੜ ਦਿੰਦੀ ਹੈ। ਅਰਥਾਤ ਦੁਸ਼ਟ ਵਿਅਕਤੀ ਕਿਸੇ ਦਾ ਵੀ ਨੁਕਸਾਨ ਕਰ ਸਕਦਾ ਹੈ। ਦੁਸ਼ਟ ਪਤਨੀ, ਝੂਠਾ ਦੋਸਤ, ਬਦਮਾਸ਼ ਨੌਕਰ ਤੇ ਸੱਪ ਨਾਲ ਰਹਿਣਾ ਮੌਤ ਦੇ ਬਰਾਬਰ ਹੈ।
ਇੱਕ ਇਸਤਰੀ ਕਦੇ ਵੀ ਗਹਿਣਿਆਂ ਕੱਪੜਿਆਂ ਲਈ ਨਿਰਾਸ਼ ਨਹੀਂ ਹੁੰਦੀ। ਉਹ ਦੁਖੀ ਜਾਂ ਨਿਰਾਸ਼ ਉਦੋਂ ਹੁੰਦੀ ਹੈ ਜਦੋਂ ਉਸਦੀਆਂ ਭਾਵਨਾਵਾਂ ਨੂੰ, ਉਸ ਦੇ ਦਰਦ ਨੂੰ ਨਹੀਂ ਸਮਝਿਆ ਜਾਂਦਾ। ਬਹੁਤ ਸੁੰਦਰ ਲਾਈਨਾਂ ਧਿਆਨ ਲਾ ਕੇ ਸੁਣੋ ਦੋਸਤੋ। ਕਿਤੇ ਨਾ ਕਿਤੇ ਕਰਮਾਂ ਦਾ ਡਰ ਹੈ, ਨਹੀਂ ਤਾਂ ਗੰਗਾ ਤੇ ਇੰਨੀ ਭੀੜ ਕਿਉਂ ਹੈ? ਜੋ ਕਰਮ ਨੂੰ ਸਮਝਦਾ ਹੈ ਉਸ ਨੂੰ ਧਰਮ ਨੂੰ ਸਮਝਣ ਦੀ ਲੋੜ ਹੀ ਨਹੀਂ। ਪਾਪ ਸਰੀਰ ਨਹੀਂ ਕਰਦਾ, ਵਿਚਾਰ ਕਰਦੇ ਹਨ, ਤੇ ਗੰਗਾ ਵਿਚਾਰਾਂ ਨੂੰ ਨਹੀਂ, ਸਿਰਫ ਸਰੀਰ ਨੂੰ ਧੋਂਦੀ ਹੈ। ਸ਼ਬਦਾਂ ਦਾ ਮਹੱਤਵ ਤਾਂ ਬੋਲਣ ਦੇ ਭਾਵ ਤੋਂ ਪਤਾ ਲੱਗਦਾ ਹੈ, ਨਹੀਂ ਤਾਂ welcome ਤਾਂ ਪੈਰਦਾਨ ਤੇ ਵੀ ਲਿਖਿਆ ਹੁੰਦਾ ਹੈ। ਲਕਸ਼ਮੀ ਜੇਕਰ ਮਿਹਨਤ ਨਾਲ ਮਿਲਦੀ ਤਾਂ ਮਜ਼ਦੂਰਾਂ ਕੋਲ ਕਿਉਂ ਨਹੀਂ? ਬੁੱਧੀ ਨਾਲ ਮਿਲਦੀ ਤਾਂ ਚਲਾਕਾਂ ਕੋਲ ਕਿਉਂ ਨਹੀਂ? ਤਾਕਤ ਨਾਲ ਮਿਲਦੀ ਤਾਂ ਪਹਿਲਵਾਨਾਂ ਕੋਲ ਕਿਉਂ ਨਹੀਂ? ਜ਼ਿੰਦਗੀ 'ਚ ਚੰਗੀ ਔਲਾਦ, ਜਾਇਦਾਦ ਤੇ ਸਫਲਤਾ ਪੁੰਨ ਨਾਲ ਮਿਲਦੀ ਹੈ। ਤੁਹਾਨੂੰ ਹੰਕਾਰ ਨਾ ਹੋਵੇ ਕਿ ਸਾਰੇ ਤੁਹਾਡੀ ਕਮਾਈ ਖਾਂਦੇ ਹਨ। ਇਹ ਤੁਹਾਡੇ ਨਾਲ ਜੁੜੇ ਹੋਏ ਲੋਕਾਂ ਦੇ ਪੁੰਨ ਹਨ ਜੋ ਤੁਸੀਂ ਕਮਾ ਕੇ ਘਰ ਲਿਆ ਰਹੇ ਹੋ। ਪਹਾੜ ਚੜ੍ਹਨ ਵਾਲਾ ਵਿਅਕਤੀ ਝੁੱਕ ਕੇ ਚੱਲਦਾ ਹੈ ਤੇ ਉਤਰਨ ਵਾਲਾ ਆਕੜ ਕੇ ਚੱਲਦਾ ਹੈ। ਕੋਈ ਜੇਕਰ ਝੁੱਕ ਕੇ ਚੱਲ ਰਿਹਾ ਹੈ, ਮਤਲਬ ਉਚਾਈ ਤੇ ਜਾ ਰਿਹਾ ਹੈ, ਤੇ ਕੋਈ ਆਕੜ ਕੇ ਚੱਲ ਰਿਹਾ ਹੈ, ਮਤਲਬ ਹੇਠਾਂ ਜਾ ਰਿਹਾ ਹੈ। ਅਭਿਮਾਨ ਦੀ ਤਾਕਤ ਫਰਿਸ਼ਤਿਆਂ ਨੂੰ ਵੀ ਸ਼ੈਤਾਨ ਬਣਾ ਦਿੰਦੀ ਹੈ ਤੇ ਨਿਮਰਤਾ ਸਾਧਾਰਨ ਵਿਅਕਤੀ ਨੂੰ ਵੀ ਫਰਿਸ਼ਤਾ ਬਣਾ ਦਿੰਦੀ ਹੈ। ਐਤਵਾਰ, ਸੋਮਵਾਰ, ਮੰਗਲਵਾਰ, ਹਰ ਵਾਰ 'ਚ ਕੋਈ ਨਾ ਕੋਈ ਭਗਵਾਨ ਨੂੰ ਅਸੀਂ ਜ਼ਰੂਰ ਮੰਨਦੇ ਹਾਂ, ਪਰ ਇੱਕ ਵਾਰ ਹੋਰ ਆਉਂਦਾ ਹੈ, ਉਸ ਨੂੰ ਜੇਕਰ ਸਾਰੇ ਮੰਨਣ ਤਾਂ ਪੂਰੇ ਸੰਸਾਰ ਦਾ ਜੀਵਨ ਹੀ ਬਦਲ ਜਾਵੇਗਾ ਤੇ ਭਗਵਾਨ ਦਾ ਵੀ ਸਾਥ ਮਿਲਦਾ ਰਹੇਗਾ। ਉਸ ਵਾਰ ਨੂੰ ਕਹਿੰਦੇ ਹਨ ਪਰਿਵਾਰ। ਇਸੇ ਪਰਿਵਾਰ 'ਚ ਸਾਨੂੰ ਸਭ ਕੁਝ ਮਿਲਦਾ ਹੈ। ਜੇਕਰ ਪਰਿਵਾਰ ਸਲਾਮਤ ਹੈ ਤਾਂ ਸਾਰੇ ਵਾਰ ਸਲਾਮਤ। ਇਸ ਪਰਿਵਾਰ ਦੀ ਏਕਤਾ 'ਚ ਇੰਨੀ ਤਾਕਤ ਹੁੰਦੀ ਹੈ ਕਿ ਕੋਈ ਵੀ ਕਿਸੇ ਵੀ ਕੰਮ 'ਚ ਸਫਲ ਹੋ ਸਕਦਾ ਹੈ। ਪਰਿਵਾਰ ਭਗਵਾਨ ਦਾ ਦਿੱਤਾ ਇੱਕ ਅਨਮੋਲ ਤੋਹਫ਼ਾ ਹੈ। ਸਾਨੂੰ ਇਸ ਨੂੰ ਮਾਨ ਸਨਮਾਨ ਨਾਲ ਸੰਭਾਲ ਕੇ ਰੱਖਣਾ ਚਾਹੀਦਾ ਹੈ।
ਬੀਤਿਆ ਹੋਇਆ ਇੱਕ ਦਿਨ, ਇੱਕ ਘੰਟਾ ਤੇ ਇੱਕ ਮਿੰਟ ਤੁਹਾਡੇ ਪੂਰੇ ਜੀਵਨ 'ਚ ਫਿਰ ਕਦੇ ਨਹੀਂ ਆਵੇਗਾ। ਇਸ ਲਈ ਝਗੜੇ ਤੇ ਗੁੱਸੇ ਤੋਂ ਬਚੋ ਤੇ ਹਰ ਵਿਅਕਤੀ ਨਾਲ ਚੰਗੀ ਤਰ੍ਹਾਂ ਬੋਲੋ। ਜ਼ਿੰਦਗੀ ਖੂਬਸੂਰਤ ਹੈ, ਇਸ ਨੂੰ ਪਿਆਰ ਨਾਲ ਜੀਓ। ਕਿਸੇ ਭੁੱਖੇ ਨੂੰ ਰੋਟੀ ਖਵਾਉਣਾ ਬਹੁਤ ਪੁੰਨ ਦਾ ਕੰਮ ਹੈ, ਪਰ ਉਸ ਤੋਂ ਵੀ ਪੁੰਨ ਦਾ ਕੰਮ ਹੈ ਉਸ ਨੂੰ ਰੋਟੀ ਕਮਾਉਣ ਦਾ ਤਰੀਕਾ ਸਿਖਾਉਣਾ। ਜੇਕਰ ਤੁਸੀਂ ਕਿਸੇ ਨੂੰ ਰੋਟੀ ਖਵਾਉਂਦੇ ਹੋ ਤਾਂ ਉਸ ਦਾ ਪੇਟ ਇੱਕ ਦਿਨ ਲਈ ਭਰੇਗਾ, ਪਰ ਜੇਕਰ ਤੁਸੀਂ ਕਿਸੇ ਨੂੰ ਰੋਟੀ ਕਮਾਉਣ ਦਾ ਤਰੀਕਾ ਸਿਖਾ ਦਿੰਦੇ ਹੋ ਤਾਂ ਉਹ ਸਾਰੀ ਜ਼ਿੰਦਗੀ ਆਪਣੇ ਪੇਟ ਭਰ ਸਕਦਾ ਹੈ। ਪਾਣੀ 'ਚ ਡਿੱਗਣ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ, ਜਾਨ ਤਦ ਜਾਂਦੀ ਹੈ ਜਦੋਂ ਤੈਰਨਾ ਨਹੀਂ ਆਉਂਦਾ। ਹਾਲਾਤ ਕਦੇ ਸਮੱਸਿਆ ਨਹੀਂ ਬਣਦੇ, ਸਮੱਸਿਆ ਤਦ ਬਣਦੀ ਹੈ ਜਦੋਂ ਸਾਨੂੰ ਹਾਲਾਤਾਂ ਨਾਲ ਨਜਿੱਠਣਾ ਨਹੀਂ ਆਉਂਦਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।